ਹਾਂਜੀ, ਕਿਸ ਤਰ੍ਹਾਂ ਲੱਗੀ ਅੱਗ ਜੀ?
ਇਹ ਨਾ ਜੀ ਬਿਜਲੀ ਦੀ ਤਾਰ ਟੁੱਟ ਕੇ ਨਾ ਡਿੱਗ ਪਈ ਹੈ ਤੇ ਅੱਗ ਲੱਗ ਗਈ ਹੈ।
ਤੇ ਤਾਰਾਂ ਇਹ ਕਿੰਨੇ ਕੁ ਚਿਰ ਪੁਰਾਣੀਆਂ ਤਾਰਾਂ ਨੇ?
30-35 ਸਾਲ ਪੁਰਾਣੀਆਂ ਜੀ। ਅਸੀਂ ਮਹਿਕਮੇ ਨੂੰ ਨਾ ਅੱਗੇ ਵੀ ਦੋ ਚਾਰ ਵਾਰ ਬੇਨਤੀ ਕਰ ਚੁੱਕੇ ਹਾਂ। ਪਹਿਲਾਂ ਵੀ ਟੁੱਟ ਟੁੱਟ ਜਾਂਦੀਆਂ ਆਮ ਹੀ, ਝੋਨੇ ਸੀਜ਼ਨ 'ਚ ਵੀ ਸਾਡਾ ਬੜਾ ਜ਼ਿਆਦਾ ਨੁਕਸਾਨ ਹੁੰਦਾ। ਹੁਣ ਤਾਂ ਮੇਰਾ ਆਪਣਾ ਵੀ 6-7 ਕਿੱਲੇ ਨਾੜ ਸੜ ਗਿਆ ਜੀ, ਜਿਹੜੀ ਤੂੜੀ ਬਣਾਉਣ ਵਾਲੀ ਸੀ। ਤੇ ਆਮ ਹੀ ਆਣੀ ਗੁਆਂਢੀ ਦਾ ਤਕਰੀਬਨ 12-15 ਕਿੱਲੇ ਨਾੜ ਸੜ ਕੇ ਜਿਹੜਾ ਸੁਆਹ ਹੋ ਗਿਆ। ਹਾਲੇ ਵੀ ਕੋਸ਼ਿਸ਼ ਕਰਕੇ ਜਿਹੜੇ ਆਂਢ ਗੁਆਂਢ ਨੇ ਮਦਦ ਕਰਕੇ ਤੇ ਸਾਨੂੰ ਬਚਾ ਲਿਆ, ਨਹੀਂ ਤੇ ਸਾਡਾ ਹੋਰ ਵੀ ਨੁਕਸਾਨ ਹੋ ਜਾਣਾ ਸੀ, ਆਂਢ ਹੋਰ ਲੋਕਾਂ ਦਾ ਵੀ ਨੁਕਸਾਨ ਨਾਲ ਹੋਣਾ ਸੀ।
ਤੇ ਇਸ ਸੰਬੰਧੀ ਬਿਜਲੀ ਵਾਲਿਆਂ ਨੂੰ ਵੀ ਤੁਸੀਂ ਜਾਣੂ ਕਰਾਇਆ?
ਬਿਜਲੀ ਵਾਲਿਆਂ ਨੂੰ ਕਹਿੰਦੇ ਰਹਿੰਦੇ, ਬਿਜਲੀ ਨੂੰ ਅਸੀਂ ਪਿਛਲੇ ਸੀਜ਼ਨ ਝੋਨੇ ਸੀਜ਼ਨ ਵੀ ਜਦੋਂ ਸਾਡਾ ਟੁੱਟਦੀਆਂ ਤਾਰਾਂ ਸਾਡੀ ਲਾਈਟ ਮਰਦੀ ਹੈ, ਉਦੋਂ ਵੀ ਅਸੀਂ ਕਹਿੰਦੇ ਹਾਂ, ਪਰ ਕਿਤੇ ਕੋਈ ਸੁਣਵਾਈ ਨਹੀਂ ਹੈਗੀ, ਕੋਈ ਨਾ ਆ ਕੇ ਦੇਖਦਾ ਨਾ ਉਹ ਕਰਦਾ। ਆ ਤੁਸੀਂ ਤੁਹਾਨੂੰ ਮੌਕਾ ਵੀ ਦਿਖਾ ਦਿੰਦੇ, ਵੇਖੋ ਤਾਰਾਂ ਵਿੰਗੀਆਂ ਟੇਢੀਆਂ ਤੇ ਕਿਤਨਾ ਕਮਜ਼ੋਰ ਤਾਰਾਂ ਨੇ, ਇਹ ਪਤਾ ਨਹੀਂ ਕਦੋਂ ਵੀ ਟੁੱਟ ਕੇ ਡਿੱਗ ਸਕਦੀ ਹੈ। ਤੇ ਮਹਿਕਮੇ ਨੂੰ ਬੜੀ ਵਾਰ ਕਿਹਾ, ਮਹਿਕਮੇ ਵਾਲੇ ਧਿਆਨ ਨਹੀਂ ਦਿੰਦਾ, ਪਤਾ ਨਹੀਂ ਉਹ ਲਾਪਰਵਾਹੀ ਤੇ ਜਾਂ ਉਹ ਜਾਣ ਬੁੱਝ ਕੇ ਕੀ ਕਰਦਾ ਮਹਿਕਮਾ, ਪਤਾ ਨਹੀਂ।
ਹੁਣ ਮੰਗ ਕੀ ਕਰਦੇ?
ਹਾਂਜੀ, ਇੱਕ ਤਾਂ ਜਿਹੜਾ ਜਿਹੜਾ ਨੁਕਸਾਨ ਹੋਇਆ ਜੀ, ਨਾੜ ਦਾ ਨੁਕਸਾਨ ਹੋਇਆ, ਉਹ ਮਤਲਬ ਅਸੀਂ ਤਾਂ ਚਾਹੁੰਦੇ ਸਾਨੂੰ ਮੁਆਵਜ਼ਾ ਮਿਲੇ ਜਾਂ ਸਾਨੂੰ ਤੂੜੀ ਦਾ ਪ੍ਰਬੰਧ ਕਰ ਦਿੱਤਾ ਜਾਵੇ, ਕੋਈ ਸਾਡੇ ਡੰਗਰਾਂ ਵਾਸਤੇ ਤੂੜੀ ਦਾ ਜਿਹੜਾ ਉਹ ਨਸ਼ਟ ਹੋ ਗਈ ਹੈ। ਤੇ ਇੱਕ ਮੇਨ ਉਹ ਜ਼ਰੂਰੀ ਹੈ ਵੀ ਤਾਰਾਂ ਜਿਹੜੀਆਂ ਇਹ ਸਾਰੀਆਂ ਬਦਲ ਕੇ ਨਵੇਂ ਸਿਰੋਂ, ਕਿਉਂਕਿ 35 ਸਾਲ ਪੁਰਾਣੀਆਂ ਤਾਰਾਂ ਨੇ, ਇਹ ਕੰਡਮ ਹੋਈਆਂ ਪਈਆਂ, ਇਹ ਹੋਰ ਵੀ ਕਿਤੇ ਫਿਰ ਵੀ ਨੁਕਸਾਨ ਹੋ ਸਕਦਾ। ਸਭ ਤੋਂ ਪਹਿਲਾਂ ਜ਼ਰੂਰੀ ਵੀ ਤਾਰਾਂ ਬਦਲੀਆਂ ਜਾਣ ਜੀ।
ਕੁਲਵਿੰਦਰ ਸਿੰਘ ਜੀ।
ਤੇ ਕੀ ਮਸਲਾ ਕੀ ਹੈ, ਕਿਸ ਤਰ੍ਹਾਂ ਲੱਗੀ ਅੱਗ ਜੀ?
ਮਸਲਾ ਜੀ ਇਹ ਤਾਰਾਂ ਮਾੜੀਆਂ ਤਾਰਾਂ ਸੀ, ਜਿਹਦੀ ਤਾਰ ਡਿੱਗ ਪਈ ਆ, ਇਸ ਤੋਂ ਅੱਗ ਸਟਾਰਟ ਹੋ ਗਈ ਆ। ਲਗਭਗ 12-15 ਕਿੱਲੇ ਜਿਹੜਾ ਨਾੜ ਸੜ ਕੇ ਸੁਆਹ ਹੋ ਗਿਆ। ਤੇ ਤਾਰਾਂ ਦੀ ਮੁਸ਼ਕਲ ਹੀ ਹਰ ਵਾਰ ਆਉਂਦੀ ਆ ਤੇ ਅੱਗੇ ਵੀ ਆਉਂਦੀ ਆ, ਪਹਿਲੀ ਵਾਰ ਨਹੀਂ ਆਈ ਯਾਰ।
ਇਸ ਤੋਂ ਪਹਿਲਾਂ ਵੀ ਨੁਕਸਾਨ ਹੋਇਆ?
ਹਾਂਜੀ, ਇਹ ਤੋਂ ਪਹਿਲਾਂ ਤਾਰਾਂ ਡਿੱਗਦੀਆਂ ਰਹਿੰਦੀਆਂ ਜੀ, ਚਲੋ ਨੁਕਸਾਨ ਨਹੀਂ ਹੋਇਆ, ਤਾਰਾਂ ਡਿੱਗਦੀਆਂ ਰਹਿੰਦੀਆਂ ਝੋਨੇ ਦੇ ਸੀਜ਼ਨ 'ਚ ਵੀ ਤੇ ਗਰਮੀਆਂ ਦੇ ਸੀਜ਼ਨ 'ਚ। ਅਸੀਂ ਉਦੋਂ ਦਾ ਆਪ ਹੀ ਨਿਗਰਾਨੀ ਕਰਨ ਡਏ ਤਕਰੀਬਨ ਇਹਦੀ।
ਤੇ ਕੋਈ ਬਿਜਲੀ ਵਾਲਿਆਂ ਨੂੰ ਨਹੀਂ ਜਾਣੂ ਕਰਵਾਇਆ ਕਿ ਇਹ ਤਾਰਾਂ ਮਾੜੀਆਂ ਬਸ?
ਜ਼ਬਾਨੀ ਕਰਾਈਦਾ ਜੀ, ਮੂੰਹ ਬੋਲਿਆ ਕਰਾਈਦਾ ਜੀ, ਜ਼ਰੂਰ ਕਰਾਈਦਾ।
ਤੇ ਉਹਨਾਂ ਵੱਲੋਂ ਕੋਈ ਨਹੀਂ ਇਹਦੇ ਵੱਲ ਧਿਆਨ ਦਿੱਤਾ ਗਿਆ?
ਨਹੀਂ, ਧਿਆਨ ਨਹੀਂ ਦਿੱਤਾ ਗਿਆ ਜੀ। ਵੇਖ ਲਓ ਜੀ, ਧਿਆਨ ਉਹਨਾਂ ਦੇ ਵੱਸ ਦਾ ਵੀ ਵੇਖ ਲਓ, ਇਹ ਸਰਕਾਰਾਂ ਦੇ ਵੱਸ ਦਾ ਕੰਮ ਹੈ। ਵੱਡੀ 11,000 ਲਾਈਨ ਆ, ਇਹ ਨਿੱਕੀ ਮੋਟੀ ਗੱਲ ਨਹੀਂ ਕਿ 35 40 ਸਾਲ ਪੁਰਾਣੀਆਂ ਤਾਰਾਂ ਇਹ ਜ਼ਰੂਰ ਬਦਲਣੀਆਂ ਚਾਹੀਦੀਆਂ। ਇਹ ਆਉਣ ਵਾਲੇ ਸਮੇਂ ਹੋਰ ਵੀ ਨੁਕਸਾਨ ਕਰਨਗੀਆਂ। ਤੇ ਕੁਛ ਜਿਹੜੀਆਂ ਵੱਡੀਆਂ 11,000 ਤਾਰਾਂ ਇਹਨਾਂ ਦੀਆਂ ਨੀਵੀਆਂ, ਉਹਨਾਂ ਦੇ ਕੰਪੈਨ ਵਗੈਰਾ ਵੀ ਲੱਗ ਜਾਂਦੀ ਆ। ਉਹ ਵੀ ਬੜੀ ਵਾਰ ਕਿਹਾ ਵੀ ਉੱਚੀਆਂ ਕੀਤੀਆਂ ਜਾਣ, ਕਿਰਪਾ ਕਰਕੇ ਕੋਈ ਨੁਕਸਾਨ ਨਾ ਹੋਵੇ, ਕਿਸੇ ਵਾਹਨ ਚਾਲਕ ਦਾ ਨੁਕਸਾਨ ਨਾ ਹੋਵੇ, ਕੰਪੈਨ ਤੇ ਕਿਸਾਨ ਦਾ ਨੁਕਸਾਨ ਨਾ ਹੋਵੇ। ਤੇ ਇਸ ਕਰਕੇ ਇਹ ਬੇਨਤੀ ਆ ਵੀ ਇਹ ਜ਼ਰੂਰ ਕੰਮ ਕੀਤਾ ਜਾਵੇ, ਖਾਸ ਕਰਕੇ ਬਿਜਲੀ ਤੇ ਇੱਕ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਤੂੜੀ ਦਾ ਸੜ ਗਿਆ ਨਾੜ, ਉਹਦਾ ਬਣਦਾ ਜੋ ਤੂੜੀ ਦਾ ਪ੍ਰਬੰਧ ਕਰਕੇ ਕਿਸਾਨਾਂ ਨੂੰ ਦਿੱਤਾ ਜਾਵੇ।
ਨਾ ਭਾਈ ਤੁਹਾਡਾ?
ਸੁਖਚੈਨ ਸਿੰਘ।
ਕਿਹੜਾ ਪਿੰਡ ਹੈ?
ਘਰਿਆਲਾ।
ਕੀ ਗੱਲ ਹੋਈ, ਕਿਸ ਤਰ੍ਹਾਂ ਲੱਗੀ ਅੱਗ?
ਇਹ ਨਾ ਤਾਰ ਟੁੱਟ ਗਈ ਇਹਦੇ ਨੇ। ਤਾਰਾਂ ਨਾ ਮਾੜੀਆਂ ਬਹੁਤ ਜ਼ਿਆਦੀਆਂ, ਅੱਗੇ ਵੀ ਤਾਰਾਂ ਟੁੱਟ ਜਾਂਦੀਆਂ ਤੇ ਇਸ ਕਰਕੇ ਮੰਨ ਲਓ ਨੁਕਸਾਨ ਹੋਇਆ।
ਇਹ ਕਿੰਨੇ ਹਜ਼ਾਰ ਕੇਵੀ ਵਾਲੀ ਹੈ ਤਾਰ ਇਹ?
ਇਹ 11,000 ਵੱਡੀ ਲਾਈਨ ਆ, 11,000 ਕੇ।
ਤੇ ਇਸ ਸੰਬੰਧੀ ਪਹਿਲਾਂ ਨਹੀਂ ਤੁਸੀਂ ਬਿਜਲੀ ਵਾਲਿਆਂ ਨੂੰ ਕੋਈ ਜਾਣੂ ਕਰਵਾਇਆ ਕਿ ਤਾਰਾਂ ਬਦਲੀਆਂ ਜਾਣ?
ਹਾਂਜੀ, ਆਖਿਆ ਤੇ ਹੈਗਾ, ਹੁਣ ਇਹ ਤਾਂ ਸਰਕਾਰ ਦੇ ਕੰਮ ਹੀ ਆ ਪਿੱਛੋਂ ਵੀ ਕੀ ਕਰਨਾ ਕੀ ਨਹੀਂ। ਆਖੀ ਦਾ ਤੇ ਹੈਗਾ ਵੀ ਆ ਬਦਲੋ ਤਾਰਾਂ।
ਤੇ ਹੁਣ ਇਹ ਤਾਰ ਟੁੱਟ ਕੇ ਡਿੱਗੀ ਜਿਹਦੇ ਕਾਰਨ ਅੱਗ
ਟੁੱਟ ਕੇ ਡਿੱਗੀ, ਜਿਹੜਾ ਨੁਕਸਾਨ ਹੋਇਆ, ਟੁੱਟ ਕੇ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਮੰਨ ਲਓ ਇੱਥੇ 12-13 ਕਿੱਲੇ ਨੁਕਸਾਨ ਹੋ ਗਿਆ ਜਿਹੜਾ।
ਇਹ ਨਾੜ ਹੀ ਸੀ ਕਿ ਕਣਕ ਵੀ ਹੈਗੀ?
ਨਹੀਂ, ਨਾੜ ਸੀ ਇਹ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਇਹੋ ਹੀ ਆ ਵੀ ਆ ਤਾਰਾਂ ਪੈ ਜਾਣ ਤੇ ਗਾਂਹ ਨੁਕਸਾਨ ਨਾ ਹੋਵੇ, ਅਸੀਂ ਤੇ ਇਹ ਮੰਗ ਕਰਦੇ।
ਤੇ ਕਿਹਦੀ ਲਾਪਰਵਾਹੀ ਸਮਝਦੇ ਜੀ?
ਇਹ ਬਿਜਲੀ ਵਾਲਿਆਂ ਦੀ ਲਾਪਰਵਾਹੀ ਵੀ ਤਾਰਾਂ ਨਹੀਂ ਬਦਲਦੇ, ਵਿੱਚੋਂ ਕੋਈ ਨਹੀਂ ਮੁਲਾਜ਼ਮ ਮਿਲਦੇ, ਕੁਛ ਨਹੀਂ ਸਮਾਨ ਮਿਲਦਾ, ਉਹਨਾਂ ਦੀ ਲਾ।